ਸਾਡਾ ਚੈਨਲ ਅੱਜ ਪਹੁੰਚਿਆ ਹੈ ਲਿਟਲ ਫਲਾਵਰ ਕਾਨਵੈਂਟ ਸਕੂਲ ਸੰਗਰੂਰ ਦੇ ਵਿੱਚ, ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਪੋਸਟਰ ਮੇਕਿੰਗ ਕੰਪੀਟੀਸ਼ਨ ਕਰਵਾਏ ਜਾ ਰਹੇ ਨੇ, ਬਲਿਹਾਰੀ ਕੁਦਰਤ ਵਸਿਆ ਵਾਤਾਵਰਨ ਸੰਭਾਲ ਦੇ ਉੱਤੇ। ਆਓ ਮੇਰੇ ਨਾਲ ਚੱਲ ਕੇ ਵੇਖੋ ਪ੍ਰੋਗਰਾਮ ਦੀਆਂ ਝਲਕੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਾਲਜ ਦਾ ਵਿਦਿਆਰਥੀ ਧਰੁਵਜੋਤ ਸਿੰਘ ਤੇ ਮਿਸਟਰ ਵਿਕਾਸਪਾਲ ਜੀ ਗੁਰਬਾਣੀ ਸ਼ਬਦ ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਇਸ ਦੇ ਰਾਹੀਂ ਅੱਜ ਦੇ ਇਸ ਪ੍ਰੋਗਰਾਮ ਨੂੰ ਸ਼ੁਰੂਆਤ ਕਰਨ ਜਾ ਰਹੇ ਨੇ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੈ ਜੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ, ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ, ਦੁਖ ਦਾਲਦ ਬਨ ਤਰ, ਆਪਣੀ ਮਿਹਰ ਕਰ।
ਦੀਆ ਬੰਸਲ ਸਭ ਦਾ welcome ਕਰੇਗੀ, ਸਵਾਗਤ ਕਰੇਗੀ ਦੀਆ ਬੰਸਲ।
A very delightful morning to one and all present here. I welcome Sardar Surinder Pal Singh Siddiqui, Deputy Chief Secretary, Sardar Kulwant Singh Nagri, Zonal Secretary, Professor Narinder Singh, Additional Zonal Secretary Academic, Doctor Iqbal Singh Sakrodi, and Gulzar Singh, the Organization Secretary. This program is organized by Guru Gobind Singh Study Circle, Sangrur Zone. It's an honor to be graced by such an accomplished personality.
ਇਸ ਦੌਰਾਨ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਇਕਬਾਲ ਸਿੰਘ ਜੀ ਸਕਰੋਤੀ, ਜੋ ਕਿ ਵੱਖ-ਵੱਖ ਸਕੂਲਾਂ ਵਿੱਚ ਬਤੌਰ ਪ੍ਰਿੰਸੀਪਲ ਔਰ ਡਿਪਟੀ ਡਿਸਟ੍ਰਿਕਟ ਐਜੂਕੇਸ਼ਨ ਅਫੀਸਰ ਦੇ ਤੌਰ ਤੇ ਵੀ ਆਪਣੀ ਜਿਹੜੀਆਂ ਸੇਵਾਵਾਂ ਦੇ ਚੁੱਕੇ ਹਨ। ਬੱਚਿਆਂ ਨਾਲ ਬੜਾ ਇਹਨਾਂ ਦਾ ਲਗਾਵ ਹੈ, ਪਿਆਰ ਹੈ, ਸਤਿਕਾਰ ਹੈ। ਵੱਖ-ਵੱਖ ਵਿਸ਼ਿਆਂ ਤੇ ਲੇਖ, ਕਹਾਣੀਆਂ, ਕਵਿਤਾਵਾਂ ਬੋਲਦੇ ਹਨ, ਲਿਖਦੇ ਹਨ। ਕਿਤਾਬਾਂ ਇਹਨਾਂ ਦੀ ਛਪੀਆਂ ਹੋਈਆਂ ਹਨ ਵੱਖ-ਵੱਖ ਵਿਸ਼ਿਆਂ ਤੇ। ਬਹੁਤ ਹੀ ਸਾਹਿਤਕਾਰ ਦੇ ਤੌਰ ਤੇ ਆਪਣਾ ਨਾਮ ਜਿਹੜਾ ਹੈ ਇਹਨਾਂ ਦਾ ਲਿਆ ਜਾਂਦਾ ਹੈ। ਸੋ ਸਾਡੀ ਬੇਨਤੀ ਸਵੀਕਾਰ ਕਰਕੇ ਉਹ ਤੁਹਾਡੇ ਵਿੱਚ ਪਹੁੰਚੇ ਨੇ। ਕੁਝ ਸਮੇਂ ਦੇ ਲਈ ਉਹ ਤੁਹਾਡੇ ਨਾਲ ਵਾਤਾਵਰਨ ਦੀ ਗੱਲ ਜਿਹੜੀ ਹੈ, ਜਿਹੜੀ ਤੁਸੀਂ ਇੱਥੇ ਆਪਣੇ ਚਿੱਤਰਾਂ ਵਿੱਚ ਸਾਨੂੰ ਦਿਖਾਉਣੀ ਹੈ, ਉਹਦੇ ਆਧਾਰ ਤੇ ਤੁਹਾਡੇ ਨਾਲ ਇਹ ਆਪਣੇ ਵਿਚਾਰ ਵਟਾਂਦਰਾ ਕਰਨਗੇ। ਮੈਂ ਬੇਨਤੀ ਕਰਾਂਗਾ ਡਾਕਟਰ ਇਕਬਾਲ ਸਿੰਘ ਜੀ ਨੂੰ ਕਿ ਉਹ ਆਉਣ ਅਤੇ ਵੀਹ ਕੁ ਮਿੰਟ ਦੇ ਲਈ ਆਪ ਜੀ ਨਾਲ ਇਹ ਵਿਚਾਰ ਸਾਂਝੇ ਕਰਨ।
ਬਹੁਤ ਹੀ ਅਦਬ ਔਰ ਸਤਿਕਾਰ ਦੇ ਪਾਤਰ ਇਸ ਪਿਆਰੀ ਸੰਸਥਾ ਦੇ ਪ੍ਰਿੰਸੀਪਲ ਸਾਹਿਬਾਨ, ਮੈਨੇਜਰ ਸਾਹਿਬਾਨ, ਅਧਿਆਪਕ ਸਾਹਿਬਾਨ, ਮੇਰੇ ਅਜ਼ੀਜ਼ ਸਰਦਾਰ ਸੁਰਿੰਦਰਪਾਲ ਸਿੰਘ ਸਿੱਦੀਕੀ ਜੀ, ਪ੍ਰੋਫੈਸਰ ਨਰਿੰਦਰ ਸਿੰਘ ਔਰ ਉਹਨਾਂ ਦੇ ਸਹਿਯੋਗੀ ਟੀਮ ਮੈਂਬਰ, ਮੁਕਾਬਲੇ ਲਈ ਆਏ ਹੋਏ ਪਿਆਰੇ ਵਿਦਿਆਰਥੀਓ, ਅਧਿਆਪਕ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਸਹਿਤ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਇਸ ਗੱਲ ਦੀ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਔਰ ਮੈਨੇਜਰ ਸਾਹਿਬਾਨ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਆਪਣੇ ਵਿਦਿਆਰਥੀਆਂ ਨੂੰ ਇਸ ਢੰਗ ਨਾਲ ਐਜੂਕੇਟ ਕਰ ਰਹੇ ਨੇ ਕਿ ਉਹ ਨਾ ਕੇਵਲ ਰਸਮੀ ਵਿੱਦਿਆ ਹਾਸਲ ਕਰ ਰਹੇ ਨੇ, ਸਗੋਂ ਉਹ ਪ੍ਰੋਗਰਾਮਾਂ ਦਾ ਸੰਚਾਲਨ ਕਿਵੇਂ ਕਰਨਾ ਹੈ, ਕਿਸੇ ਬਾਹਰੋਂ ਆਏ ਵਿਅਕਤੀ ਦਾ welcome ਕਿਵੇਂ ਕਰਨਾ ਹੈ ਔਰ ਸ਼ਬਦ ਗਾਇਨ ਕਿਸ ਤਰ੍ਹਾਂ ਉਹਨੂੰ ਤਰਤੀਬ ਦੇਣੀ ਹੈ, ਇਹ ਸਾਰਾ ਕੁਝ ਉਹਨਾਂ ਨੂੰ ਬਾਖੂਬੀ ਸਿਖਲਾਈ ਦੇ ਰਹੇ ਨੇ। ਵਧਾਈ ਦੇ ਪਾਤਰ ਨੇ। ਦੂਸਰੀ ਗੱਲ, ਜਿਸ ਤਰ੍ਹਾਂ ਕਿ ਸਾਹਮਣੇ ਪੋਸਟਰ ਵੀ ਲੱਗਿਆ ਮੇਰੇ, ਬਲਿਹਾਰੀ ਕੁਦਰਤ ਵਸਿਆ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਇਹ ਇੱਕ ਵਾਕ ਹੈ। ਪਿਆਰੇ ਬੱਚਿਓ, ਆਪਾਂ ਸਾਰੇ ਜਾਣਦੇ ਹਾਂ ਕਿ ਇਸ ਧਰਤੀ ਤੇ ਜੋ ਇਹ ਮਨੁੱਖੀ ਜੀਵਨ ਦੀ, ਪਸ਼ੂ ਪੰਛੀਆਂ ਦੀ ਜੋ ਇਹ ਜੀਵਨ ਆਪਾਂ ਬਤੀਤ ਕਰ ਰਹੇ ਹਾਂ, ਇਹਦਾ ਮੁੱਖ ਕਾਰਨ ਰੁੱਖ ਨੇ। ਜੇਕਰ ਰੁੱਖ ਪਹਿਲਾਂ ਇਸ ਧਰਤੀ ਤੇ ਆਏ ਤਾਂ ਬਾਅਦ ਵਿੱਚ ਮਨੁੱਖ ਆਏ।
ਪਰ ਪਿਛਲੇ ਲਗਭਗ ਚਾਲੀ ਕੁ ਸਾਲ ਤੋਂ ਰੁੱਖਾਂ ਪ੍ਰਤੀ, ਵਾਤਾਵਰਣ ਪ੍ਰਤੀ, ਪਾਣੀਆਂ ਪ੍ਰਤੀ ਜਿਸ ਤਰ੍ਹਾਂ ਦੇ ਸਾਡੇ ਸਮਾਜ ਦਾ ਨਜ਼ਰੀਆ ਬਦਲਿਆ ਔਰ ਉਸ ਨੇ ਇਸ ਨੂੰ ਬੜੀ ਬੇਰਹਿਮੀ ਨਾਲ ਖਤਮ ਕਰਨ ਵਾਲੇ ਪਾਸੇ ਤੁਰਿਆ, ਤਾਂ ਸਾਡੇ ਲਈ ਬਹੁਤ ਸਾਰੀਆਂ ਸਮੱਸਿਆਵਾਂ, ਮੁਸ਼ਕਲਾਂ ਵੀ ਖੜੀਆਂ ਹੋਈਆਂ। ਪੰਜਾਬੀ ਦੇ ਇੱਕ ਮਸ਼ਹੂਰ ਸ਼ਾਇਰ ਡਾਕਟਰ ਸੁਰਜੀਤ ਪਾਤਰ, ਉਹਨਾਂ ਦੀ ਇੱਕ ਕਵਿਤਾ ਦੀਆਂ ਦੋ ਸਤਰਾਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ। ਪੱਤਾ ਟੁੱਟ ਕੇ ਡਿੱਗੇ ਤਾਂ ਖੜਾਕ ਹੋਵੇ, ਪੱਤਾ ਟੁੱਟ ਕੇ ਡਿੱਗੇ ਤਾਂ ਖੜਾਕ ਹੋਵੇ, ਐਸੀ ਚੁੱਪ ਹੈ ਤਾਂ ਬਿਰਖ ਅਰਜ ਕਰੇ। ਪਿਆਰੇ ਬੱਚੋ, ਤੁਸੀਂ ਸੋਚ ਕੇ ਵੇਖੋ, ਸਾਡਾ ਜਿਹੜਾ ਸਾਰਾ ਆਲਾ ਦੁਆਲਾ ਹੈ, ਸਾਡੇ ਸਕੂਲ ਦਾ ਇਹ ਕੰਪਲੈਕਸ ਜਾਂ ਸਾਡੇ ਘਰਾਂ ਦਾ ਆਲਾ ਦੁਆਲਾ ਵਾਤਾਵਰਣ, ਇਹ ਰੁੱਖਾਂ ਨਾਲ ਹੀ ਖੂਬਸੂਰਤ ਹੈ। ਜੇ ਸਾਡੇ ਘਰਾਂ ਵਿੱਚ ਰੁੱਖ ਨੇ, ਸਾਡੇ ਸਮਾਜ ਦੇ ਵਿੱਚ ਰੁੱਖ ਨੇ, ਸਾਡੇ ਸਕੂਲ ਦੇ ਵਿੱਚ ਰੁੱਖ ਨੇ, ਤਾਂ ਰੁੱਖਾਂ ਨਾਲ ਪੰਛੀਆਂ ਦੀ ਸਾਂਝ ਹੈ ਤੇ ਰੁੱਖਾਂ ਨਾਲ ਤਿਤਲੀਆਂ ਦੀ ਸਾਂਝ ਹੈ, ਤੇ ਉਹ ਸਾਰੇ ਸਾਡੇ ਵਾਤਾਵਰਣ ਨੂੰ ਖੂਬਸੂਰਤ ਬਣਾਉਂਦੇ ਨੇ। ਤਾਂ ਜੇਕਰ ਆਪਾਂ ਇਸ ਗੱਲ ਨੂੰ ਇੱਥੇ ਤੱਕ ਹੀ ਸੀਮਤ ਕਰ ਦਈਏ ਕਿ ਸਰਕਾਰਾਂ ਨੇ ਹੀ ਵਾਤਾਵਰਣ ਦੀ ਸਾਂਭ ਸੰਭਾਲ ਕਰਨੀ ਹੈ ਜਾਂ ਕੇਵਲ ਸਮਾਜ ਸੇਵੀ ਜਥੇਬੰਦੀਆਂ ਨੇ ਹੀ ਇਸ ਦੀ ਸਾਂਭ ਸੰਭਾਲ ਕਰਨੀ ਹੈ, ਤਾਂ ਸਾਡਾ ਮਸਲਾ ਹੱਲ ਨਹੀਂ ਹੋਣਾ। ਸਾਨੂੰ ਸਮਾਜ ਦੇ ਹਰ ਵਿਅਕਤੀ ਨੂੰ, ਹਰ ਅਧਿਆਪਕ ਨੂੰ, ਹਰ ਵਿਦਿਆਰਥੀ ਨੂੰ, ਹਰੇਕ ਮਾਂ-ਪਿਓ ਨੂੰ ਇਸ ਸੰਬੰਧੀ ਜਾਗਰੂਕ ਹੋਣ ਦੀ ਲੋੜ ਹੈ, ਇੱਕ ਮੁਹਿੰਮ ਚਲਾਉਣ ਦੀ ਲੋੜ ਹੈ ਔਰ ਇੱਕ ਸੰਘਰਸ਼ ਕਰਨ ਦੀ ਲੋੜ ਹੈ, ਤਾਂ ਜੋ ਆਪਾਂ ਇਸ ਜੋ ਗਲੋਬਲਾਈਜੇਸ਼ਨ ਦੀ ਇੱਕ ਗੰਭੀਰ ਸਮੱਸਿਆ ਹੈ, ਜੋ ਵਾਤਾਵਰਣ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਵੱਧ ਰਹੀ ਹੈ, ਗਲੇਸ਼ੀਅਰ ਪਿਘਲ ਰਹੇ ਨੇ, ਤਾਂ ਉਸ ਨੂੰ ਠੱਲ ਪਾਉਣ ਲਈ ਅਸੀਂ ਹਮੇਸ਼ਾ ਰੁੱਖਾਂ ਨਾਲ ਪਿਆਰ ਕਰੀਏ, ਰੁੱਖਾਂ ਨਾਲ ਸਾਂਝ ਪਾਈਏ ਔਰ ਰੁੱਖਾਂ ਨੂੰ ਥਾਂ ਥਾਂ ਤੇ ਆਪਾਂ ਧਰਤੀ ਦੇ ਉੱਤੇ ਭਰ ਦਈਏ। ਪਿਆਰੇ ਬੱਚੋ, ਜਦੋਂ ਵੀ ਅੱਜ ਮੈਂ ਤੁਹਾਡੇ ਨਾਲ ਇਸ ਸਭਾ ਦੇ ਵਿੱਚ ਮੈਂ ਤੁਹਾਡੇ ਤੋਂ ਇਹ ਇੱਕ ਵਾਅਦਾ ਚਾਹੁੰਦਾ ਕਿ ਹੁਣ ਜਦੋਂ ਵੀ ਤੁਹਾਡਾ ਜਨਮ ਦਿਨ ਆਵੇ ਤਾਂ ਤੁਸੀਂ ਆਪਣੇ ਮੰਮੀ ਪਾਪਾ ਤੋਂ ਹੋਰ ਤਾਂ ਜੋ ਮਰਜ਼ੀ ਗਿਫਟ ਮੰਗ ਲਿਓ, ਪਰ ਉਹਨਾਂ ਤੋਂ ਇਹ ਗਿਫਟ ਜ਼ਰੂਰ ਮੰਗਣਾ ਹੈ ਕਿ ਮੈਂ ਆਪਣੇ ਜਨਮ ਦਿਨ ਤੇ ਇੱਕ ਪੌਦਾ ਲਾਉਣਾ ਹੈ ਤੇ ਉਸ ਪੌਦੇ ਦੀ ਸਾਂਭ ਸੰਭਾਲ ਤੁਸੀਂ ਖੁਦ ਕਰਨੀ ਹੈ।
ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਨੂੰ ਕਿੰਨੀ ਖੁਸ਼ੀ ਮਿਲੇਗੀ ਜਦੋਂ ਉਹ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਨੂੰ ਨਵੀਆਂ ਪੱਤੀਆਂ ਨਿਕਲਣਗੀਆਂ, ਫੁੱਲ ਖਿੜਨਗੇ ਤੇ ਜਦੋਂ ਉਹ ਹੋਰ ਵੱਡਾ ਹੋ ਗਿਆ, ਉਹ ਫਲ ਦੇਗਾ। ਤਾਂ ਮੈਂ ਇਸ ਸੰਸਥਾ ਦੇ ਪ੍ਰਿੰਸੀਪਲ ਸਾਹਿਬਾਨ, ਮੈਨੇਜਰ ਸਾਹਿਬਾਨ ਔਰ ਸਿੱਦੀਕੀ ਸਾਹਿਬ ਦਾ ਧੰਨਵਾਦ ਕਰਦਾ ਕਿ ਇੰਨੇ ਪਿਆਰੇ ਬੱਚਿਆਂ ਨਾਲ ਕੁਝ ਸਮਾਂ ਮੈਨੂੰ ਗੱਲਾਂ ਕਰਨ ਦਾ ਸਮਾਂ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਖਰ ਦੇ ਵਿੱਚ ਇਹ ਮੈਂ ਕਿਤਾਬ ਸਕੂਲ ਦੇ ਮੈਨੇਜਰ ਸਾਹਿਬ ਔਰ ਪ੍ਰਿੰਸੀਪਲ ਸਾਹਿਬਾਨ ਨੂੰ ਮੈਂ ਇੱਕ ਕਾਪੀ ਭੇਂਟ ਕਰਨੀ ਚਾਹਣਾ, ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਉਹ ਆ ਕੇ ਇਹ ਕਾਪੀ ਸਵੀਕਾਰ ਕਰਨ।
ਮੈਂ ਆਪਣੇ ਬੱਚਿਆਂ ਨੂੰ ਵੀ ਬੁਲਾਉਣਾ ਚਾਹਾਂਗਾ। ਮੇਰੇ ਦੋ ਬੱਚੇ, one boy and one girl, can come. Can you please represent? Please come. One boy and girl from our school. I first first I read this book and then we'll keep it in the library. ਤੁਸੀਂ ਫੁੱਲਾਂ ਵਾਂਗੂ ਜੀ ਤੇ ਫੁੱਲਾਂ ਦੀ ਮਹਿਕਾ ਤੁਸੀਂ ਆਪਣੇ ਭਾਸ਼ਣ ਦੁਆਰਾ, ਆਪਣੇ ਟਾਕਸ ਦੁਆਰਾ ਦਿੰਦੇ ਹੋ।
ਸਾਡੇ ਕੋਲ ਜੱਜ ਸਾਹਿਬਾਨ ਪਹੁੰਚ ਚੁੱਕੇ ਨੇ। ਸਰਦਾਰ ਹਰਿੰਦਰ ਸਿੰਘ ਜੀ ਗੋਲਡਨ ਗੋਲਡਨ ਫਲੈਕਸ ਵਾਲੇ, ਮੈਕ ਇਹਨਾਂ ਦੀ ਸੰਸਥਾ ਹੈ ਤੇ ਸਰਦਾਰ ਹਰਦੀਪ ਸਿੰਘ ਜੀ ਇਹਨਾਂ ਦੇ ਸਾਥੀ ਨਾਲ ਹਨ। ਇਹ ਆਪ ਜੀ ਦੇ ਇਸ ਪੇਂਟਿੰਗ ਮੁਕਾਬਲਿਆਂ ਦੇ ਜੱਜ ਸਾਹਿਬਾਨ ਦੀ ਸੇਵਾ ਨਿਭਾਉਣਗੇ।
ਮੈਂ ਸਭ ਤੋਂ ਪਹਿਲਾਂ ਬਹੁਤ ਧੰਨਵਾਦ ਆ ਜੀ ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਬਣਾਇਆ ਕਿ ਅਸੀਂ ਇਸ ਸਕੂਲ ਵਿੱਚ ਇਹ ਪ੍ਰੋਗਰਾਮ ਦੀ ਅਗਵਾਈ ਕਰ ਸਕੀਏ। ਮੈਂ ਖਾਸ ਧੰਨਵਾਦ ਕਰਦਾ ਹਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੰਗਰੂਰ ਬਰਨਾਲਾ ਅ, ਮਲੇਰਕੋਟਲਾ ਜ਼ੋਨ ਵੱਲੋਂ, ਮਾਨਸਾ ਜ਼ੋਨ ਵੱਲੋਂ, ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਨੇੜੇ ਤੇੜੇ ਦੇ ਜਿੰਨੇ ਵੀ ਸਕੂਲ ਹਨ, ਉਹ ਸਾਰੇ ਇਸ ਜਗ੍ਹਾ ਤੇ ਇਕੱਠੇ ਹੋ ਕੇ ਵਾਤਾਵਰਨ ਸੰਬੰਧੀ ਨਾ, ਖਾਸ ਕਰਕੇ ਬੱਚੇ ਵਾਤਾਵਰਨ ਸੰਬੰਧੀ ਆਪਣੇ ਜੋ ਵਿਚਾਰ ਹਨ, ਜੋ ਉਹਨਾਂ ਦੀ ਸੋਚ ਹੈ, ਉਹ ਡਰਾਇੰਗ ਅਤੇ ਪੇਂਟਿੰਗ ਦੇ ਦੁਆਰਾ ਪ੍ਰਦਰਸ਼ਿਤ ਕਰ ਸਕਣ।
ਇਹ ਬੱਚਿਆਂ ਵਿੱਚ ਹੋਰ ਇੰਟਰਸਟ ਪੈਦਾ ਕਰੇਗਾ, ਰੁਚੀ ਪੈਦਾ ਕਰੇਗਾ ਕਿ ਸਾਰੇ ਬੱਚਿਆਂ ਨੇ, ਹੈ ਨਾ, ਹੁਣ ਤੋਂ ਹੀ, ਸਕੂਲ ਦੇ ਸਮੇਂ ਤੋਂ ਹੀ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਵਾਤਾਵਰਨ ਪ੍ਰਤੀ ਆਪਣੀ ਰੁਚੀ ਦਿਖਾਉਣੀ ਹੈ ਅਤੇ ਵਾਤਾਵਰਨ ਦੀ ਸਾਂਭ ਸੰਭਾਲ ਕਰਨੀ ਹੈ। ਵਾਤਾਵਰਨ ਉਹ ਜੋ ਖੁਦਾ ਨੇ, ਪਰਮਾਤਮਾ ਨੇ ਸਾਨੂੰ ਇੱਕ ਬਖਸ਼ੀਸ਼ ਦਿੱਤੀ ਹੈ ਅਤੇ ਜੋ ਦੇਖੋ ਜੀ, ਹਵਾ, ਪਾਣੀ, ਫਲ, ਪੌਦੇ, ਇਹ ਸਭ ਸਾਨੂੰ ਜੀਵਨ ਦਿੰਦੇ ਹਨ, ਸਾਡੀ ਜ਼ਰੂਰਤਾਂ ਨੂੰ ਪੂਰਾ ਕਰਦੇ ਹਨ ਅਤੇ ਵਾ ਇਹ ਵਾਤਾਵਰਨ ਜੋ ਹੈ ਉਹ ਸਾਡੇ ਤੋਂ ਵਾਪਸ ਕੁਛ ਨਹੀਂ ਮੰਗਦਾ ਹੈ। ਸਗੋਂ ਇਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿਸ ਤਰ੍ਹਾਂ ਅਸੀਂ ਵਾਤਾਵਰਨ ਤੋਂ ਬਹੁਤ ਕੁਝ ਪ੍ਰਾਪਤ ਕਰ ਰਹੇ ਹਾਂ ਆਪਣੇ ਜੀਵਨ ਦੇ ਲਈ, ਅਸੀਂ ਵੀ ਵਾਤਾਵਰਨ ਨੂੰ ਕੁਝ ਦੇਈਏ। ਅਤੇ ਆਪਣੀ ਸੋਚ ਦੇ ਦੁਆਰਾ ਬੱਚੇ ਆਹੀ ਡਰੋਇੰਗ ਅਤੇ ਪੇਂਟਿੰਗ ਕੰਪੀਟੀਸ਼ਨ ਦੇ ਦੁਆਰਾ, ਇਸ ਪ੍ਰਤੀਯੋਗਿਤਾ ਦੇ ਦੁਆਰਾ ਪ੍ਰਦਰਸ਼ਿਤ ਕਰ ਰਹੇ ਨੇ ਅਤੇ ਮੈਨੂੰ ਬਹੁਤ ਖੁਸ਼ੀ ਹੈ ਅਤੇ ਮੈਂ ਹੌਸਲਾ ਅਫਜ਼ਾਈ ਇਹਨਾਂ ਬੱਚਿਆਂ ਨੂੰ ਦਿੰਦਾ ਅਤੇ ਮੈਂ ਧੰਨਵਾਦ ਕਰਦਾ ਹਾਂ ਸਾਰੇ ਨੋ ਆਯੋਜਕਾਂ ਦਾ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਘੱਟੋ ਘੱਟ ਦੋ ਤਿੰਨ ਹਫ਼ਤਿਆਂ ਤੋਂ ਇਸ ਦੀ ਤਿਆਰੀ ਕਰਦੇ ਆ ਰਹੇ ਹਨ ਅਤੇ ਅੱਜ ਇਹ ਦਿਨ ਆਇਆ ਹੈ ਕਿ ਬੱਚੇ ਸਾਰੇ ਵੱਖ ਵੱਖ ਸਕੂਲਾਂ ਤੋਂ ਇਕੱਠੇ ਹੋ ਕੇ ਆਪਣੇ ਵਿਚਾਰ, ਆਪਣੀ ਸੋਚ ਵਾਤਾਵਰਨ ਨੂੰ ਦੇ ਸਕਣ, ਉਹਨਾਂ ਦੀ ਕੀ ਸੋਚ ਹੈ ਵਾਤਾਵਰਨ ਦੇ ਪ੍ਰਤੀ, ਉਹ ਡਰੋਇੰਗ ਅਤੇ ਪੇਂਟਿੰਗ ਕੰਪੀਟੀਸ਼ਨ ਦੇ ਦੁਆਰਾ ਪ੍ਰਦਰਸ਼ਿਤ ਕਰ ਸਕਣ।
Today, on this day, we are happy to host this program here, organized for all the students of different schools who have come from uh, different part of Sangrur. We are very extremely happy that so many students came from different schools to our school. And I'm also happy that there are so many organizers, teachers, artists, drawing teachers who are encouraging all the students, especially for one particular cause, that is our environment. In fact, it is a very important issue of this present world, because we all know that because of this environment, saving the environment and uh, how we are going to save this environment and what we are going to hand over to the present generation as well as to the future generation, that is very important. So this particular program what is organized here in our school today encourages all the students, every individual, to promote and to save the environment. That's the main cause, that's the purpose of this today's program. I sincerely appreciate all the organizers who have took initiative to come over here, and they are with us for uh, last few days. They are in touch with us how to organize this program and how they are going to do it, who are the participants and from which are the schools the students are going to come. So my appreciations to all of them. And especially I thank the students who have come up from different schools. They turned up, turned up for this particular event, and they are uh, still showing the interest. I also see that many are doing very actively, not many, all of them, all those who came here today, All are doing well by presenting their views, by presenting their intention to save the environment, by portraying in their picture and in their drawing. So I appreciate all the students, all the participants, and all the organizers. And I wish that this particular event which is organized here today can be carried out in different schools and different institutions, even in any villages, cities also, so that the people will become aware of what the saving of environment is. That is the main purpose. So what I am going to hand over to my generation and what uh, my students are going to hand over to their generation is very important. So once again, my best wishes and thank you to all the students and all the organizers.
ਅੱਜ ਇਹ ਉਪਰਾਲਾ ਜਿਹੜਾ ਹੋਣ ਹੋ- ਹੋਣੇ ਜਾ ਰਿਹਾ ਹੈ, ਇਹ ਗੁਰੂ ਗੋਬਿੰਦ ਸਿੰਘ ਅਕੈਡਮੀ ਦੁਆਰਾ ਕੀਤਾ ਹੋਣ ਜਾ ਰਿਹਾ ਹੈ। ਇਹਦੇ ਦੁਆਰਾ ਬੱਚਾ ਵਾਤਾਵਰਨ ਦੀ ਸੰਭਾਲ ਕਿਵੇਂ ਕਰਨੀ ਹੈ, ਉਹਦੇ ਨਾਲ ਸਿੱਖਦਾ ਹੈ ਕਿ ਵਾਤਾਵਰਨ ਨੂੰ ਕਿਵੇਂ ਸਾਫ਼ ਸੁਥਰਾ ਰੱਖਣਾ ਹੈ, ਕਿਵੇਂ ਵਾਤਾਵਰਨ ਨੂੰ ਦੀ ਸੰਭਾਲ ਕਿਵੇਂ ਕਰਨੀ ਹੈ। ਅਹ ਇਹਨਾਂ ਦੇ ਦੁਆਰਾ ਬੱਚੇ ਦੇ ਬੱਚਿਆਂ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਹੋਊਗੀ, ਉਹਦੇ ਨਾਲ ਬੱਚਾ ਜ਼ਿਆਦਾ ਸਿੱਖੇਗਾ ਕਿ ਵਾਤਾਵਰਨ ਕੀ ਹੈ, ਕਿਵੇਂ ਉਹਨਾਂ ਦੀ ਸੰਭਾਲ ਕੀਤੀ ਜਾ ਸਕਦੀ ਹੈ।
ਇੱਕ ਅੱਛਾ ਮੈਸੇਜ ਜਾ ਰਿਹਾ ਕਿ ਵਾਤਾਵਰਨ ਨੂੰ ਲੈ ਕੇ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ, ਜਿਹੜਾ ਵਾਤਾਵਰਨ ਦੀ ਸਾਨੂੰ ਕਿੰਨੀ ਲੋੜ ਹੈ, ਕਹਿਣ ਦੀ ਕੋਈ ਗੱਲ ਨਹੀਂ, ਸਭ ਜਾਣਦੇ ਆ। ਕਹਿੰਦੇ ਨੇ ਕਿ ਪਸ਼ੂ ਪੰਛੀਆਂ ਲਈ ਆਲਣੇ ਬਣਾਓ, ਬੜਾ ਚੱਲ ਰਿਹਾ ਉਹਦੇ ਵਿੱਚ ਵੀ। ਬਟ ਜੇ ਆਪਾਂ ਵੇਖਿਆ ਜਾਏ ਕਿ ਸਿਰਫ ਆਪਾਂ ਇਨਵਾਇਰਨਮੈਂਟ ਨੂੰ, ਵਾਤਾਵਰਨ ਨੂੰ ਹੀ ਵਧਾ ਬਣਾ ਦਈਏ, ਤਾਂ ਉਹਨਾਂ ਨੂੰ ਉਹਨਾਂ ਦੇ ਪੰਛੀਆਂ ਵਾਸਤੇ ਆਪਾਂ ਨੂੰ ਆਲਣੇ ਬਣਾਉਣ ਦੀ ਲੋੜ ਨਹੀਂ ਹੈਗੀ, ਉਹਨਾਂ ਦਾ ਆਪੇ ਬਣਾ ਲੈਣਾ। ਰੱਬ ਨੇ ਸਭ ਕੁਝ ਸਾਰਿਆਂ ਨੂੰ ਉਹਨਾਂ ਦੇ ਅਕੋਰਡਿੰਗ ਦਿੱਤਾ ਹੋਇਆ, ਉਹਨਾਂ ਨੇ ਸਭ ਆਪਣੇ ਆਪ ਕਰ ਲੈਣਾ। ਸਿਰਫ ਇੱਕ ਉਪਰਾਲਾ ਕਰਨ ਦੀ ਲੋੜ ਹੈ ਕਿ ਆਪਾਂ ਨੇ ਵਾਤਾਵਰਨ ਨੂੰ ਵਧੀਆ ਢੰਗ ਢੰਗ ਨਾਲ ਬਣਾਉਣਾ, ਤੇ ਉਸਦੇ ਉਪਰਾਲੇ ਵਿੱਚ ਹੀ ਪੋਸਟਰ ਮੇਕਿੰਗ ਦਾ ਕੰਪੀਟੀਸ਼ਨ ਹੈ ਤੇ ਅੱਛੇ ਅੱਜ ਇੱਕ ਅੱਛਾ ਮੈਸੇਜ ਵੀ ਗਿਆ ਤੇ ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਅੱਜ ਬਹੁਤ ਹੀ ਵਧੀਆ ਲੱਗ ਰਿਹਾ ਜਿਹੜਾ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਵਾਤਾਵਰਨ ਦੀ ਸੰਭਾਲ ਦੇ ਉੱਤੇ ਜੋ ਪ੍ਰੋਗਰਾਮ ਹੈ। ਬੱਚੇ ਬਹੁਤ ਸੋਹਣੇ ਪੋਸਟਰ ਮੇਕਿੰਗ ਦਾ ਕੰਪੀਟੀਸ਼ਨ ਹੋ ਰਿਹਾ ਹੈ। ਬਹੁਤ ਸੋਹਣੇ ਮੁਕਾਬਲੇ ਦੇ ਵਿੱਚ ਬੱਚੇ ਕੰਮ ਕਰ ਰਹੇ ਹੈ ਤੇ ਦੇਖ ਕੇ ਕਲਾ ਨੂੰ ਬੜਾ ਆਨੰਦ ਆ ਰਿਹਾ ਹੈ ਤੇ ਕੰਪੀਟੀਸ਼ਨ ਬਹੁਤ ਹੀ ਟਫ ਹੋਣ ਵਾਲਾ ਹੈਗਾ ਤੇ ਸਾਨੂੰ ਰਿਜ਼ਲਟ ਕੱਢਣ 'ਚ ਵੀ ਬੜੀ ਜਦੋਜਹਿਦ ਕਰਨੀ ਪੈਣੀ ਹੈ। ਇੱਦਾਂ ਦੇ ਕੰਪੀਟੀਸ਼ਨ ਪਹਿਲਾਂ ਵੀ ਕਰਵਾਉਂਦੇ ਰਹਿੰਦੇ ਹਾਂ, ਉਮੀਦ ਹੈ ਵੀ ਅੱਗੇ ਤੋਂ ਵੀ ਕਰਵਾਉਂਦੇ ਰਹਿਣਗੇ।
ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਵਾਤਾਵਰਨ ਨਾਲ ਸੰਬੰਧਿਤ ਪੋਸਟਰ ਮੇਕਿੰਗ ਮੁਕਾਬਲੇ ਕਰਾਏ ਜਾ ਰਹੇ ਨੇ।
ਵਿਦਿਆਰਥੀਆਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ, ਬਹੁਤ ਹੀ ਜ਼ਿਆਦਾ ਸਖਤ ਮੁਕਾਬਲਾ ਹੈ। ਦੇਖ ਕੇ ਮਨ ਨੂੰ ਬਹੁਤ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਕਲਾ ਜਿਹੜੀ ਹੈ ਉਹ ਵਿਦਿਆਰਥੀਆਂ ਨੂੰ ਰਿਲੈਕਸ ਕਰਦੀ ਹੈ। ਪੜ੍ਹਾਈ ਦੇ ਨਾਲ ਨਾਲ ਇਹੋ ਜਿਹੇ ਮੁਕਾਬਲੇ ਕਰਾਉਣੇ ਬਹੁਤ ਜ਼ਰੂਰੀ ਨੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਧਾਈ ਦਾ ਪਾਤਰ ਹੈ। ਸਾਨੂੰ ਜੱਜਮੈਂਟ ਕਰਨ 'ਚ ਵੀ ਮੁਸ਼ੱਕਤ ਕਰਨੀ ਪਵੇਗੀ, ਕਿਉਂਕਿ ਮੁਕਾਬਲਾ ਬਹੁਤ ਸਖਤ ਹੈ, ਬੱਚਿਆਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਬਾਕੀ ਬਾਤ ਜੋ ਵਿਸ਼ਾ ਹੈ ਵਾਤਾਵਰਨ ਨਾਲ ਸੰਬੰਧਿਤ, ਅੱਜ ਦਾ ਅੱਜ ਕੱਲ੍ਹ ਦਾ ਕਰੰਟ ਵਿਸ਼ਾ ਹੈ। ਵਾਤਾਵਰਨ ਜਿਹੜੀ ਹੈ ਉਹ ਮੁੱਖ ਲੋੜ ਹੈ ਅੱਜ ਦੇ ਸਮਾਜ ਦੀ, ਕਿਉਂਕਿ ਪੋਲਿਊਸ਼ਨ ਇੰਨਾ ਜ਼ਿਆਦਾ ਹੋ ਰਿਹਾ ਹੈ। ਇਸ ਨਾਲ ਬੱਚਿਆਂ ਨੂੰ ਚ ਅਵੇਅਰਨੈਸ ਵੀ ਅਹ, ਬਣੇਗੀ, ਇਹ ਜ਼ਰੂਰੀ ਹੈ। ਬਾਕੀ ਫੇਰ ਇਹਨਾਂ ਦਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਉਪਰਾਲੇ ਦਾ ਮੈਂ ਬਹੁਤ ਹੀ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦਾ, ਬੜੀ ਖੁਸ਼ੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਪਿਛਲੇ ਪੰਜਾਹ ਸਾਲਾਂ ਤੋਂ ਲਗਾਤਾਰ ਸਕੂਲਾਂ ਕਾਲਜਾਂ ਵਿੱਚ ਵਿਚਰਦਿਆਂ ਹੋਇਆਂ ਬੱਚਿਆਂ ਨੂੰ ਸਮਾਜਿਕ, ਧਾਰਮਿਕ ਖੇਤਰ ਦੀਆਂ ਵੱਖ-ਵੱਖ ਗਤੀਵਿਧੀਆਂ ਦੇ ਅਧੀਨ ਪ੍ਰੇਰਨਾਵਾਂ ਦਿੱਤੀਆਂ ਜਾਂਦੀਆਂ ਨੇ, ਜਿੱਥੇ ਸਾਡੇ ਵੱਲੋਂ ਸਕੂਲਾਂ ਕਾਲਜਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਮੁਕਾ ਜੋ ਮੇਲੇ ਦੇ ਰੂਪ ਤੇ ਹੁੰਦੇ ਨੇ, ਉੱਥੇ ਨਸ਼ਾ ਵਿਰੋਧੀ ਮਾਰਚ ਅਤੇ ਹੋਰ ਪ੍ਰੋਗਰਾਮ ਕੀਤੇ ਜਾਂਦੇ ਨੇ। ਅੱਜ ਲਿਟਲ ਫਲਾਵਰ ਕਾਨਵੈਂਟ ਸਕੂਲ ਸੰਗਰੂਰ ਵਿਖੇ ਅਸੀਂ ਡੀਸੀਬੀ ਬੈਂਕ ਦੇ ਸਹਿਯੋਗ ਦੇ ਨਾਲ ਵਾਤਾਵਰਨ ਦੇ ਵਿਸ਼ੇ ਤੇ ਬੱਚਿਆਂ ਦੇ, ਵਿਦਿਆਰਥੀਆਂ ਦੇ ਪੋਸਟਰ ਮੇਕਿੰਗ ਮੁਕਾਬਲੇ ਉਹ ਕਰਵਾ ਰਹੇ ਹਾਂ, ਜਿਸ ਵਿੱਚ ਸੰਗਰੂਰ, ਬਰਨਾਲਾ, ਮਾਲੇਰਕੋਟਲਾ ਜ਼ੋਨ ਤੋਂ ਪੰਜਾਹ ਤੋਂ ਵੱਧ ਵਿਦਿਆਰਥੀ ਅਤੇ ਉਹਨਾਂ ਦੇ ਅਧਿਆਪਕ ਸਾਹਿਬਾਨ ਇੱਥੇ ਪਹੁੰਚੇ ਨੇ, ਜੋ ਕਿ ਆਪ ਦੇਖ ਰਹੇ ਹੋ ਕਿ ਮੁਕਾਬਲਿਆਂ 'ਚ ਬੱਚੇ ਬੜੇ ਸੋਹਣੇ ਵਾਤਾਵਰਨ ਸੰਬੰਧੀ ਆਪਣੇ ਸੰਦੇਸ਼ ਨੂੰ ਚਿੱਤਰਨ ਕਰ ਰਹੇ ਨੇ। ਔਰ ਸਾਡਾ ਵੀ ਗੁਰੂ ਗੁਰਬਾਣੀ ਦੇ ਆਧਾਰ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਆਪਾਂ ਸਾਰੇ ਜਾਣਦੇ ਹਾਂ ਕਿ ਸਾਡਾ ਅੱਜ ਦਾ ਜਿਹੜਾ ਹੈ ਸਮਾਜਿਕ ਜਿਹੜਾ ਹੈ ਸਾਡਾ ਵਾਤਾਵਰਨ ਹੈ ਉਹ ਗੰਧਲਾ ਹੋ ਗਿਆ, ਪਾਣੀ ਪੱਖੋਂ ਵੀ ਤੇ ਵਾਤਾਵਰਨ ਪੱਖੋਂ ਵੀ। ਇਹਦੇ ਵਿੱਚ ਜਿਹੜਾ ਸਾਨੂੰ ਯੋਗਦਾਨ ਪਾਉਣ ਦੀ ਬਹੁਤ ਵੱਡੀ ਲੋੜ ਹੈ। ਸੋ ਅੱਜ ਇੱਥੇ ਵਿਦਿਆਰਥੀਆਂ ਵੱਲੋਂ ਇਹ ਜਿਹੜੇ ਸੰਕਲਪ ਲਿਆ ਜਾ ਰਿਹਾ ਹੈ, ਜਨ ਜਨ ਇਹ ਸੰਦੇਸ਼ ਪਹੁੰਚਾਓ, ਰੁੱਖ ਲਗਾਓ, ਰੁੱਖ ਲਗਾਓ। ਸੋ ਇਹ ਰੁੱਖ ਲਗਾਉਣ ਦੀ ਜਿਹੜੀ ਗੱਲ ਹੈ, ਪੌਦੇ ਲਗਾਉਣ ਦੀ ਗੱਲ, ਇਹ ਪ੍ਰੇਰਨਾਵਾਂ ਇਸ ਮੁਕਾਬਲੇ ਰਾਹੀਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਡਾਕਟਰ ਇਕਬਾਲ ਸਿੰਘ ਸਕਰੋਦੀ, ਉਹਨਾਂ ਨੇ ਇਸ ਵਿਸ਼ੇ ਤੇ ਬੱਚਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਹੈ। ਸੋ ਮੈਂ ਪ੍ਰਬੰਧਕ committee little flower convent school ਦੇ ਮੈਨੇਜਰ ਸਾਹਿਬ ਲਾਰੈਂਸ ਬੈਨੀਕੇਟ ਬੈਂਡਿਟ ਅਤੇ ਪ੍ਰਿੰਸੀਪਲ ਜਗਨਨਾਥਨ ਜੀ, ਕੋਆਰਡੀਨੇਟਰ ਵਿਕਾਸਪਾਲ ਜੀ, ਮੈਡਮ ਜੋਤੀ ਜੀ, ਜਿਨ੍ਹਾਂ ਦੀ ਅਗਵਾਈ ਵਿੱਚ ਇਹ ਸਾਰਾ ਸਮਾਗਮ ਹੋ ਰਿਹਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਟੱਡੀ ਸਰਕਲ ਵੱਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਹੀ ਆਵਾਂਗੇ ਮੀਂਹ ਪੈਂਦਾ।
ਨਾਮ ਉਹ ਲਿਖ, ਨਾਮ, ਕਲਾਸ, ਸਕੂਲ ਦਾ ਨਾਮ, ਸਾਰੇ ਬੱਚੇ। ਸ਼ੀਟ ਦੀ ਬੈਕ ਸਾਈਡ ਤੇ ਉਹਦਾ ਨਾਮ ਲਿਖੋ ਆਪਣਾ, ਉਹਦਾ ਨਾਮ, ਕਲਾਸ ਭੁੱਲਣਾ ਚਾਹੀਦਾ।
ਆ ਦੇਖ ਲਓ ਬੱਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਮੈਨੇਜਰ ਸਾਹਿਬ, ਪੂਰਾ ਸਟਾਫ ਸਕੂਲ ਦਾ, ਸਕੂਲ ਦੇ ਬੱਚੇ, ਸਾਰਿਆਂ ਦਾ ਮੈਂ ਬਹੁਤ ਰਿਣੀ ਹਾਂ ਸਟੱਡੀ ਸਰਕਲ ਦੇ ਬਿਹਾਫ ਤੇ।
ਅਸੀਂ ਮੈਨੇਜਮੈਂਟ ਵੱਲੋਂ ਮੈਨੇਜਰ ਸਾਹਿਬ ਨੂੰ ਇੱਕ ਬੁੱਕਾ ਭੇਟ ਕਰਕੇ ਸਤਿਕਾਰ ਭੇਟ ਕਰ ਰਹੇ ਹਾਂ। ਇੱਧਰ ਮੈਂ ਬੈਂਕ ਵਾਲਿਆਂ ਨੂੰ ਬੇਨਤੀ ਕਰਾਂਗਾ, ਸਾਰੇ ਬੱਚਿਆਂ ਨੂੰ ਕਾਪੀਆਂ ਦੇ ਦਿਓ ਤੁਸੀਂ ਜੀ। ਬੈਂਕ ਜਿੰਨੇ ਆਪਣੇ ਆਏ ਹੋ ਅਫੀਸ਼ੀਅਲ, ਆ ਕਾਪੀਆਂ ਤੁਸੀਂ ਲੈ ਕੇ ਆਏ ਬੱਚਿਆਂ ਵਾਸਤੇ, ਬੈਠੇ ਬੈਠੇ ਸਾਰੇ ਕਾਪੀਆਂ ਦੇ ਦਿਓ ਤੁਸੀਂ ਸਾਰਿਆਂ ਨੂੰ, ਇਨਾਮ ਬਾਅਦ ਦੇ ਦਾਂਗੇ। ਪ੍ਰਾਈਜ਼ ਹੈ ਟੀਚਰ ਸਾਹਿਬਾਨ ਨਾਲ। ਹਾਂਜੀ, ਫਸਟ ਔਰ ਅਕਾਲ ਅਕੈਡਮੀ ਮਸਤੂਆਣਾ ਸਾਹਿਬ ਗੋਪਾਲ ਕ੍ਰਿਸ਼ਨ ਜੀ ਹੋ ਗਏ। ਸ਼ੁਕਰ ਅਵਤਾਰ। ਇਸ ਦੇ ਨਾਲ ਖੂਬਸੂਰਤ। ਇਸ ਤੋਂ ਬਾਅਦ ਤੀਜੇ ਦਾ ਕੋਈ ਹੈ ਨਹੀਂ, ਤੀਜੇ ਤੀਜੇ ਤਾਂ ਫਿਰ ਸੋਨਿਹਾ।
ਇਸ ਤੋਂ ਬਾਅਦ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕੇ ਹੀ ਸਾਰਾ ਪ੍ਰੋਗਰਾਮ ਇਹ ਮੁਕੰਮਲ ਹੋਇਆ।